NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਸ਼੍ਰੋਮਣੀ ਅਕਾਲੀਦਲ ਬਾਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਹੇਠ ਕਿਸਾਨਾਂ ਦੇ ਹੱਕ ਵਿੱਚ ਕੱਢੀ ਗਈ ਵਿਸ਼ਾਲ ਰੈਲੀ ਦਾ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿੱਚ ਵੱਖ-ਵੱਖ ਥਾਵਾਂ ਤੇ ਭਰਵਾਂ ਸਵਾਗਤ ਕੀਤਾ ਗਿਆ। ਸਰਦਾਰ ਸੁਖਬੀਰ ਸਿੰਘ ਬਾਦਲ, ਬੀਬੀ ਜਗੀਰ ਕੌਰ ਅਤੇ ਹੋਰ ਅਕਾਲੀ ਨੇਤਾਵਾਂ ਨੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੀ ਸਮਾਰਕ ਤੇ ਸ਼ਰਧਾ ਦੇ ਫੁੱਲ ਵੀ ਭੇਂਟ ਕੀਤੇ। ਪੱਤਰਕਾਰ ਪਰਦੇਸੀ ਅਤੇ ਮਹੇਸ਼ ਕੁਮਾਰ ਦੀ ਰਿਪੋਰਟ, ਨਵਾਂਸ਼ਹਿਰ।
ਦੇਖੋ ਜੀ, ਅੱਜ ਅਸੀਂ ਇੱਥੇ ਨਵਾਂ ਸ਼ਹਿਰ ਵਿਧਾਨ ਸਭਾ ਹਲਕਾ ਦੇ ਜਿਹੜੀ ਸਾਧ ਸੰਗਤ ਹੈ, ਉਹ ਇੱਥੇ ਲੰਗੜੋਆ ਬਾਈਪਾਸ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਿਸਾਨਾਂ ਦੇ ਹੱਕ 'ਚ ਮਾਰਚ ਤੋਰਿਆ, ਉਹਨੂੰ ਜਿਹੜੀ ਆ ਸਪੋਰਟ ਕਰਨ ਦੇ ਲਈ ਅਸੀਂ ਇੱਥੇ ਮੌਜੂਦ ਹੋਏ ਆ। ਤੇ ਜਿਵੇਂ ਜਿਵੇਂ ਪਿੱਛੋਂ ਜਿਹੜਾ ਕਾਫਲਾ ਆ ਹਜ਼ਾਰਾਂ ਗੱਡੀਆਂ ਦਾ, ਉਹ ਇੱਥੇ ਪਹੁੰਚਦਾ ਜਾ ਰਿਹਾ, ਉੱਦਾਂ ਹੀ ਜਿਹੜਾ ਸਾਡਾ ਵੀ ਉਤਸ਼ਾਹ ਵੱਧਦਾ ਜਾ ਰਿਹਾ। ਤੇ ਅਸੀਂ ਜਿੱਦਾਂ ਹੀ ਉਹ ਇੱਥੇ ਪਹੁੰਚਦੇ ਆ, ਉਹਨਾਂ ਦਾ ਜੈਕਾਰਿਆਂ ਤੇ ਨਾਲ ਨਾਅਰਿਆਂ ਦੇ ਨਾਲ ਸਵਾਗਤ ਕਰਕੇ ਤਾਂ ਉਹਨਾਂ ਦੇ ਨਾਲ ਗਵਰਨਰ ਨੂੰ ਜਿਹੜਾ ਹੈ ਉਹ ਇਸ ਖਤਰਨਾਕ ਕਾਲੇ ਕਾਨੂੰਨ ਦੇ ਅਗੇਂਸਟ ਮਤਾ ਜਿਹੜਾ ਹੈ, ਮੈਮੋਰੈਂਡਮ ਹੈ, ਉਹ ਦੇਣ ਜਾਵਾਂਗੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਪਹਿਲੇ ਜਿਸ ਤਰ੍ਹਾਂ ਵੀ ਸਾਡੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਨੇ ਅਨਾਉਂਸ ਕੀਤਾ ਸੀ ਕਿ ਇਹ ਜਿਹੜਾ ਹੈਗਾ ਆਪਾਂ ਕਿਸਾਨ ਰੈਲੀ ਕੱਢਣੀ ਆ, ਉਹ ਕਿਸਾਨ ਰੈਲੀ ਜਿਹੜੀ ਆ ਚੱਲੀ ਆ ਅੰਮ੍ਰਿਤਸਰ ਸਾਹਿਬ ਤੋਂ। ਸਰਦਾਰ ਸੁਖਬੀਰ ਸਿੰਘ ਬਾਦਲ ਇੱਥੋਂ ਹਰਿਮੰਦਰ ਸਾਹਿਬ ਜਿਹੜਾ ਨਮਸਕਾਰ ਹੋ ਕੇ ਤੁਰੇ ਨੇ ਤੇ ਉਹਨਾਂ ਦੇ ਨਾਲ ਹਰ ਇਲਾਕੇ ਤੋਂ ਬੰਦੇ ਜਿਹੜੇ ਆ ਚਾਰ ਚਾਰ ਪੰਜ ਪੰਜ ਸੌ ਗੱਡੀ ਲੈ ਕੇ ਨਾਲ ਰਲੀ ਜਾ ਰਹੇ ਨੇ। ਕਾਫਲਾ ਜਿਹੜਾ ਘੱਟੋ ਘੱਟ ਇੱਥੇ ਤੱਕ ਹਲੇ ਜਿਹੜਾ ਜਲੰਧਰ ਨੇ ਜਿਹਨੇ ਚਾਲੀ ਚਾਲੀ ਕਿਲੋਮੀਟਰ ਦਾ ਹਾਲੇ ਪਿੱਛੇ ਢਿਲਵਾਂ ਤੋਂ ਵੀ ਪਿੱਛੇ ਗਿਆ ਪਿੱਛਾ ਜਿਹੜਾ ਹੈਗਾ। ਚੰਡੀਗੜ੍ਹ ਪਹੁੰਚਣ ਨੂੰ, ਜਦ ਤੱਕ ਚੰਡੀਗੜ੍ਹ ਪਹੁੰਚ ਜਾਣਾ ਸਾਨੂੰ ਲੱਗਦਾ ਸੀ ਅਸੀਂ ਇੱਥੇ ਹੀ ਰੁਕ- ਇੱਥੇ ਰਹਿ ਜਾਣਾ ਬਲਾਚੌਰ ਤੋਂ ਆਈ। ਤੇ ਲੋਕਾਂ 'ਚ ਇੰਨਾ ਕੁ ਉਤਸ਼ਾਹ ਹੈ ਕਿ ਪੁੱਛੋ ਕੋਈ ਨਾ। ਹਰ ਇੱਕ ਲੋਕ ਜਿਹਨੂੰ ਵੀ ਕਿਸੇ ਨੂੰ ਬੇਨਤੀ ਕੀਤੀ ਆ ਗੱਡੀ ਲਿਆਉਣ ਲਈ, ਹਰ ਇੱਕ ਨੇ ਕਿਹਾ ਜੀ ਇੱਕ ਨਹੀਂ ਦੋ ਦੋ ਲਿਆਵਾਂਗੇ ਅਸੀਂ। ਤੇ ਇਸ ਲਈ ਮੈਂ ਸਮਝਦਾ ਵੀ ਇਹ ਸਾਰਾ ਜਿਹੜਾ ਹੈਗਾ ਇਹ ਕਿਸਾਨ ਸਾਰੇ, ਜ਼ਿਮੀਂਦਾਰ, ਸ਼੍ਰੋਮਣੀ ਅਕਾਲੀਦਲ ਸਾਰੇ ਇਕੱਠੇ ਹੋ ਗਏ ਨੇ। ਇਕੱਠੇ ਹੋ ਕੇ ਹੁਣ ਇਹ ਮੈਂ ਸਮਝਦਾ ਵੀ ਹੰਭਲਾ ਮਾਰਨਗੇ ਜ਼ਰੂਰ, ਜਿਹੜਾ ਐਕਟ ਨੂੰ ਪਾਸ ਕੀਤਾ ਇਹਨੂੰ ਵਾਪਸ ਲਿਆਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸ਼੍ਰੋਮਣੀ ਅਕਾਲੀਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਜਿਹੜਾ ਕਿਸਾਨੀ ਦੇ ਹੱਕ ਵਿੱਚ ਅੱਜ ਤਿੰਨ ਥਾਨਾਂ ਤੋਂ ਜਿਹੜਾ ਹੈਗਾ ਸ਼੍ਰੋਮਣੀ ਅਕਾਲੀਦਲ ਵੱਲੋਂ ਜਿਹੜੇ ਹੈਗੇ ਆ ਮੋਰਚੇ ਕੱਢੇ ਜਾ ਰਹੇ ਆ ਔਰ ਜਿਹੜੇ ਬਹੁਤ ਵੱਡੇ ਕਾਫਲਿਆਂ ਦਾ ਰੂਪ ਧਾਰਨ ਕਰ ਚੁੱਕੇ। ਸ੍ਰੀ ਅਕਾਲ ਤਖਤ ਸਾਹਿਬ ਤੋਂ ਸਵੇਰ ਤੋਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿਹੜੇ ਨੇ ਉਹ ਇਸ ਅ, ਜਿਹੜਾ ਕਾਫਲੇ ਦੀ ਅਗਵਾਈ ਕਰ ਰਹੇ ਨੇ ਔਰ ਦੂਜੇ ਪਾਸੇ ਬੀਬਾ ਹਰਸਿਮਰਤ ਕੌਰ ਜੀ ਬਾਦਲ ਜਿਹੜੇ ਨੇ ਉਹ ਸ- ਤਖਤ ਸ੍ਰੀ ਦਮਦਮਾ ਸਾਹਿਬ ਤੋਂ ਬਹੁਤ ਵੱਡੇ ਕਾਫਲੇ ਦੀ ਅਗਵਾਈ ਕਰ ਰਹੇ ਨੇ। ਇਸੇ ਤਰ੍ਹਾਂ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ, ਡਾਕਟਰ ਬਲਜੀਤ ਸਿੰਘ ਜੀ ਚੀਮਾ ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਤੋਂ ਜਿਹੜਾ ਕਾਫਲਾ ਲੈ ਕੇ ਰਵਾਨਾ ਹੋ ਚੁੱਕੇ ਨੇ। ਔਰ ਮੈਂ ਸਮਝਦਾ ਕਿ ਅੱਜ ਦੀ ਜਿਹੜੇ ਇਹ ਇਕੱਠ ਆ, ਇਹ ਜਿੱਥੇ ਕਿਸਾਨੀ ਦੇ ਹੱਕ ਵਿੱਚ ਇੱਕ ਵੱਡੀ ਲਾਮਬੰਦੀ ਸਾਬਤ ਹੋਣਗੇ ਔਰ ਉੱਥੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਲਹਿਰ ਹੈ, ਇਹ ਇਕੱਲੀ ਪੰਜਾਬ ਤੱਕ ਸੀਮਿਤ ਨਹੀਂ, ਪੂਰੇ ਭਾਰਤ ਵਿੱਚ ਇਹ ਲਹਿਰ ਬਣੇਗੀ। ਔਰ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਆਪਣਾ ਇਤਿਹਾਸ ਰਿਹਾ, ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਉਹਨੇ ਜਿੰਨੀਆਂ ਵੀ ਐਜੀਟੇਸ਼ਨਾਂ ਸ਼ੁਰੂ ਕੀਤੀਆਂ, ਚਾਹੇ ਸੌ ਸਾਲ ਦੇ ਇਤਿਹਾਸ ਵਿੱਚ, ਚਾਹੇ ਪੰਜਾਬੀ ਸੂਬੇ ਦਾ ਮੋਰਚਾ, ਚਾਹੇ ਕਪੂਰੀ ਦਾ ਮੋਰਚਾ ਤੇ ਚਾਹੇ ਐਮਰਜੈਂਸੀ ਦੇ ਖਿਲਾਫ ਜੇ ਲਾਮਬੰਦੀ ਪੂਰੇ ਭਾਰਤ ਵਿੱਚ ਕੀਤੀ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਹੈ। ਤੇ ਅੱਜ ਵੀ ਅਸੀਂ ਇਸ ਗੱਲ ਦਾ ਵਿਸ਼ਵਾਸ ਰੱਖਦੇ ਹਾਂ ਕਿ ਕਿਸਾਨੀ ਦੇ ਪੱਖ ਵਿੱਚ ਜਿਹੜੇ ਮੋਰਚੇ ਦੀ ਅਗਵਾਈ ਅੱਜ ਸ਼੍ਰੋਮਣੀ ਅਕਾਲੀ ਦਲ ਨੇ ਸ਼ੁਰੂ ਕੀਤੀ ਆ, ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਭਾਰਤ ਵਿੱਚ ਜਦੋਂ ਇਹ ਅੰਦੋਲਨ ਦਾ ਰੂਪ ਧਾਰਨ ਕਰੇਗੀ ਔਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਉਹਦੀ ਅਗਵਾਈ ਵਿੱਚ ਦੁਬਾਰਾ ਮੋਦੀ ਸਰਕਾਰ ਜਿਹੜੀ ਉਹਨੂੰ ਸੋਚਣ ਲਈ ਮਜਬੂਰ ਹੋਣਾ ਪਵੇਗਾ ਕਿ ਪੰਜਾਬ ਦੀ, ਭਾਰਤ ਦੇ ਕਿਸਾਨਾਂ ਦੇ ਹੱਕ ਵਿੱਚ ਜੋ ਵੀ ਫੈਸਲਾ ਲੈਣਾ ਹੈ, ਜੋ ਵੀ ਉਹਨਾਂ ਨੇ ਕਾਨੂੰਨ ਬਣਾਉਣਾ ਹੈ, ਉਹ ਕਿਸਾਨਾਂ ਦੀ ਮਰਜ਼ੀ ਤੋਂ ਬਿਨਾਂ ਜਿਹੜਾ ਕੋਈ ਵੀ ਕਾਨੂੰਨ ਹੈ ਉਹ ਲਾਗੂ ਨਹੀਂ ਕੀਤਾ ਜਾ ਸਕਦਾ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।